ਸੋਰਠ ਮਹੱਲਾ ਚੌਥਾ। ਆਪੇ ਸ੍ਰਿਸ਼ਟ ਉਪਾਇ ਦਾ ਪਿਆਰਾ, ਕਰ ਸੂਰਜ ਚੰਦ ਚਾਨਣ।
ਸਤਿਗੁਰੂ ਹਜ਼ੂਰ ਫਰਮਾਉਂਦੇ ਹਨ, ਹੇ ਭਾਈ, ਮੇਰਾ ਪਿਆਰਾ ਜੋ ਅਕਾਲ ਪੁਰਖ ਵਾਹਿਗੁਰੂ ਹੈ, ਉਹ ਜਿਵੇਂ ਜਲ ਤੋਂ ਲਹਿਰ ਉੱਠਦੀ ਹੈ, ਇਉਂ ਆਪਣੇ ਆਪ ਤੋਂ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ।
ਕਰ ਸੂਰਜ ਚੰਦ ਚਾਨਣ,
ਉਸੇ ਨੇ ਸੂਰਜ ਪੈਦਾ ਕੀਤਾ ਹੈ, ਉਸੇ ਨੇ ਚੰਦਰਮਾ ਪੈਦਾ ਕੀਤਾ ਹੈ, ਚਾਨਣ ਰੋਸ਼ਨੀ ਕਰਨ ਵਾਲੇ ਬਣਾਏ ਹਨ, ਚਾਨਣਾ ਕਰਨ ਵਾਲੇ।
ਆਪ ਨਿਤਾਣਿਆ ਤਾਣ ਹੈ ਪਿਆਰਾ।
ਆਪ ਹੀ ਨਿਰਬਲਾਂ ਨੂੰ ਜਿਨ੍ਹਾਂ 'ਚ ਕੋਈ ਤਾਕਤ ਨਹੀਂ, ਜਿਵੇਂ ਇੰਦਰ ਦੁਖੀ ਹੋ ਕੇ ਮਹਾਰਾਜ ਦੀ ਸ਼ਰਨ ਲੈਂਦਾ ਰਿਹਾ ਤੇ ਉਹਦੀ ਰੱਖਿਆ ਕਰਦੇ ਰਹੇ ਹੈ, ਉਹ ਨਿਤਾਣਿਆਂ ਦਾ ਨਿਬਲਿਆਂ ਦਾ ਬਲ ਰੂਪ ਵੀ ਆਪ ਹੈ ਮੇਰਾ ਪਿਆਰਾ ਵਾਹਿਗੁਰੂ।
ਆਪ ਨਿਮਾਣਿਆ ਮਾਣ,
ਜਿਨ੍ਹਾਂ ਨੂੰ ਕੋਈ ਦੁਨੀਆ 'ਚ ਮਾਣ ਨਹੀਂ ਦਿੰਦਾ, ਉਹ ਮਾਣ ਤੋਂ ਰਹਿਤ ਪੁਰਖਾਂ ਦਾ ਮਾਣ ਸਤਿਕਾਰ ਕਰਨ ਵਾਲਾ ਵੀ ਆਪ ਹੀ ਹੈ ਵਾਹਿਗੁਰੂ।
ਆਪ ਦਇਆ ਕਰ ਰੱਖਦਾ ਪਿਆਰਾ।
ਇਸੇ ਪ੍ਰਕਾਰ
ਆਪੇ ਸ੍ਰਿਸ਼ਟ ਉਪਾਇ ਦਾ ਪਿਆਰਾ,
ਆਪ ਹੀ ਭਾਈ ਸ੍ਰਿਸ਼ਟੀ ਦੇ ਅੰਦਰ ਸ੍ਰੇਸ਼ਟ ਗੁਣ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਪੈਦਾ ਕਰਦਾ ਮੇਰਾ ਪਿਆਰਾ ਸਤਿਗੁਰੂ ਰੂਪ ਧਾਰ ਕੇ।
ਕਰ ਸੂਰਜ ਚੰਦ ਚਾਨਣ।
ਆਪ ਹੀ ਮਹਾਰਾਜ ਸਾਹਿਬ ਵਿਵੇਕ ਰੂਪੀ ਸੂਰਜ ਪੈਦਾ ਕਰਦਾ ਹੈ, ਆਪ ਹੀ ਵਿਰਾਗ ਰੂਪੀ ਚੰਦਰਮਾ ਪੈਦਾ ਕਰਦਾ ਹੈ, ਆਪ ਹੀ ਵਿਰਾਗ ਵਿਵੇਕ ਦੇ ਪ੍ਰਕਾਸ਼ ਜਿਹੜਾ ਕਰਨਾ ਚਾਨਣਾ ਕਰਦਾ ਹੈ।
ਆਪ ਨਿਤਾਣਿਆ ਤਾਣ ਹੈ ਪਿਆਰਾ।
ਆਪ ਜਿਨ੍ਹਾਂ ਦੇ ਅੰਦਰ ਵਿਵੇਕ ਰੂਪੀ ਬਲ ਨਹੀਂ, ਨਿਰਬਲ ਪੁਰਖਾਂ ਨੇ, ਉਹਨਾਂ ਨੂੰ ਵਿਵੇਕ ਰੂਪੀ ਤਾਣ ਬਲ ਦੇਣ ਵਾਲਾ ਮੇਰਾ ਪਿਆਰਾ ਵਾਹਿਗੁਰੂ ਹੈ।
ਆਪ ਨਿਮਾਣਿਆ ਮਾਣ,
ਜਿਨ੍ਹਾਂ ਦਾ ਦੁਨੀਆ 'ਚ ਕੋਈ ਸਤਿਕਾਰ ਨਹੀਂ ਕਰਦਾ, ਜਿਹੜੇ ਦੁਨੀਆ ਦੇ ਮਾਣ ਹੁੰਦੇ ਆ ਫੇਰ ਵੀ ਮਾਣ ਤੋਂ ਰਹਿਤ ਹੈ, ਉਹਨਾਂ ਨੂੰ ਮਹਾਰਾਜ ਆਪਦੇ ਸਰੂਪ ਦਾ ਆਨੰਦ ਰੂਪੀ ਮਾਣ ਦੇਣ ਵਾਲਾ ਹੈ।
ਆਪ ਦਇਆ ਕਰ ਰੱਖਦਾ ਪਿਆਰਾ।
ਮੇਰਾ ਪਿਆਰਾ ਵਾਹਿਗੁਰੂ ਆਪ ਹੀ ਦਇਆ ਦ੍ਰਿਸ਼ਟੀ ਕਰਕੇ ਰੱਖਿਆ ਕਰਦਾ ਹੈ।
ਆਪੇ ਸੁਘੜ ਸੁਜਾਨ,
ਆਪ ਹੀ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਹੈ, ਆਪ ਹੀ ਸੁਜਾਨ ਅੰਤਰਯਾਮੀ ਹੈ, ਆਪ ਹੀ ਸੁਘੜ ਘਟਾਂ ਘਟਾਂ ਦੀ ਜਾਣਨ ਵਾਲਾ ਹੈ, ਆਪ ਹੀ ਸੋ ਗਿਆਨ ਸਰੂਪ ਹੈ।
ਮੇਰੇ ਮਨ ਜਪ RAM ਨਾਮ ਨੀਸਾਨ।
ਆਪਣੇ ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਪਿਆਰੇ ਮਨ, ਰਾਮ ਦਾ ਨਾਮ ਜਪ, ਜੇ ਤੇਰੇ ਮੱਥੇ ਤੇ ਨਿਸ਼ਾਨ ਲੇਖ ਲਿਖੇ ਹੋਏ ਹਨ। ਜੇ ਮਹਾਰਾਜ ਦਾ ਨਾਮ ਜਪੇਗਾ ਤੇ ਨਿਸ਼ਾਨ ਪ੍ਰਗਟ ਹੋ ਜਾਵੇਗਾ ਉਹ ਪਰਮੇਸ਼ਰ।
ਸਤ ਸੰਗਤ ਮਿਲ ਧਿਆਏ ਤੂੰ ਹਰ ਹਰ,
ਹੇ ਭਾਈ, ਮਹਾਰਾਜ ਦੀ ਸਤਸੰਗਤ ਨਾਲ ਮਿਲ ਕੇ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰੀ, ਤੁੰਗ ਪਦ ਦਾ ਲੱਖ ਅਰਥ, ਤਦ ਪਦ ਦਾ ਲੱਖ ਅਰਥ, ਉਸ ਨੂੰ ਧਿਆਉਣਾ ਕਰ।
ਬਹੁੜ ਨਾ ਆਵਣ ਜਾਣ।
ਫੇਰ ਮੁੜ ਕਰਕੇ ਜਨਮ ਧਾਰ ਕੇ ਨਹੀਂ ਆਵੇਂਗਾ ਸੰਸਾਰ 'ਚ, ਤੇ ਨਾ ਮਰ ਕੇ ਜਾਣਾ ਪਵੇਗਾ, ਕਾਲ ਦੇ ਮੂੰਹ ਵਿੱਚ ਮੁਕਤ ਹੋ ਜਾਏਗਾ।
ਰਹਾਉ। ਆਪੇ ਹੀ ਗੁਣ ਵਰਤਦਾ ਪਿਆਰਾ,
ਆਪ ਹੀ ਸੱਚੇ ਪਾਤਸ਼ਾਹ ਗੁਣਾਂ ਦੇ ਅੰਦਰ ਸਤ ਸੰਤੋਖ ਦਇਆ ਧਰਮ ਵਿਚਾਰ ਦੇ ਅੰਦਰ ਵਰਤ ਰਿਹਾ ਮੇਰਾ ਪਿਆਰਾ।
ਆਪੇ ਹੀ ਪਰਵਾਨ,
ਆਪ ਹੀ ਜਿਨ੍ਹਾਂ ਦੇ ਅੰਦਰ ਗੁਣ ਸਿੱਖ ਦੇ ਅੰਦਰ ਵਰਤਦੇ ਹੈ, ਉਹਨਾਂ ਨੂੰ ਪ੍ਰਵਾਨ ਕਰਨ ਵਾਲਾ ਵੀ ਆਪ ਹੀ ਹੈ ਅਕਾਲ ਪੁਰਖ।
ਆਪੇ ਬਖਸ਼ ਕਰਾਇਦਾ ਪਿਆਰਾ,
ਆਪ ਹੀ ਸਤਿਗੁਰਾਂ ਦੁਆਰਾ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰਾਉਂਦਾ ਮੇਰਾ ਪਿਆਰਾ।
ਆਪੇ ਸੱਚ ਨੀਸਾਨ,
ਆਪ ਹੀ ਸੱਚਾ ਨਿਸ਼ਾਨ ਲੇਖ ਲਿਖਣ ਵਾਲਾ ਹੈ। ਆਪ ਹੀ ਸੱਚਾ ਨਿਸ਼ਾਨ ਟੁੰਬੂ ਦੀ ਨਿਆਈ ਪਰਵਾਨੇ ਦੀ ਨਿਆਈ ਹੈ। ਆਪ ਹੀ ਸੱਚਾ ਨਿਸ਼ਾਨ ਪ੍ਰਗਟ ਹੋਣ ਵਾਲਾ ਹੈ।
ਆਪੇ ਹੁਕਮ ਵਰਤਦਾ ਪਿਆਰਾ,
ਆਪ ਹੀ ਹੁਕਮ ਵਿੱਚ ਵਰਤਣ ਵਾਲਾ ਮੇਰਾ ਪਿਆਰਾ ਹੈ ਸਿੱਖ ਬਣ ਕੇ।
ਆਪੇ ਹੀ ਫੁਰਮਾਨ,
ਆਪ ਹੀ ਗੁਰੂ ਸਰੂਪ ਹੋ ਕੇ ਫਰਮਾਨ ਆਗਿਆ ਕਰਨ ਵਾਲਾ ਹੈ।
ਆਪੇ ਭਗਤ ਭੰਡਾਰ ਹੈ ਪਿਆਰਾ,
ਆਪ ਹੀ ਗੁਰਸਿੱਖਾਂ ਦਾ ਹਿਰਦਾ ਰੂਪ ਭਗਤੀ ਦਾ ਭੰਡਾਰਾ ਵੀ ਮੇਰਾ ਪਿਆਰਾ ਹੈ।
ਆਪੇ ਦੇਵੈ ਦਾਨ,
ਆਪ ਹੀ ਤਤਵੇਤਾ ਹੋ ਕੇ ਬ੍ਰਹਮ ਗਿਆਨ ਦਾ ਦਾਨ ਦੇਣ ਵਾਲਾ ਹੈ।
ਆਪੇ ਸੇਵ ਕਰਾਇਦਾ ਪਿਆਰਾ,
ਆਪ ਹੀ ਮਹਾਰਾਜ ਸਾਹਿਬ ਪਿਆਰਾ ਜਿਨ੍ਹਾਂ ਦੇ ਅੰਦਰ ਭਾਵ ਹੈ, ਪ੍ਰੇਮ ਹੈ, ਉਹਨਾਂ ਤੋਂ ਟਹਿਲ ਕਰਾਉਂਦਾ ਹੈ ਜੀਆਂ ਦੀ ਕਲਿਆਣ ਕਰਨ ਦੀ।
ਆਪ ਦੇਵਾਵੈ ਮਾਣ,
ਆਪ ਹੀ ਉਹਨਾਂ ਨੂੰ ਬ੍ਰਹਮ ਗਿਆਨੀ ਆਪ ਪਰਮੇਸ਼ਰ ਦਾ ਮਾਣ ਦਿਵਾਉਂਦਾ ਹੈ।
ਆਪੇ ਤਾੜੀ ਲਾਇਦਾ ਪਿਆਰਾ,
ਆਪ ਹੀ ਤਾੜੀ ਸਮਾਧੀ ਲਾਉਣ ਵਾਲਾ ਹੈ ਮੇਰਾ ਪਿਆਰਾ।
ਗੁਣੀ ਨਿਧਾਨ,
ਆਪ ਹੀ ਸਾਰਿਆਂ ਗੁਣਾਂ ਦਾ ਖਜ਼ਾਨਾ ਬ੍ਰਹਮ ਗਿਆਨੀ ਸਤਿਗੁਰੂ ਰੂਪ ਆਪ ਹੈ।
ਆਪੇ ਵੱਡਾ ਆਪ ਹੈ ਪਿਆਰਾ,
ਆਪੇ ਆਪ ਮੇਰਾ ਪਿਆਰਾ ਤ੍ਰਈ ਕਾਲਵਾਦ ਰੂਪ ਵੱਡੇ ਤੋਂ ਵੱਡਾ ਹੈ।
ਆਪੇ ਹੀ ਪ੍ਰਧਾਨ,
ਆਪ ਹੀ ਪੰਜਾਂ ਤੱਤਾਂ ਦੇ ਅੰਦਰ ਪ੍ਰਧਾਨ ਮੁਖੀ ਰੂਪ ਵੀ ਬ੍ਰਹਮ ਚੇਤਨ ਆਪ ਹੈ।
ਆਪੇ ਕੀਮਤ ਪਾਇਦਾ ਪਿਆਰਾ,
ਆਪ ਹੀ ਗੁਰੂ ਸਰੂਪ ਹੋ ਕੇ ਆਪ ਦੇ ਸਰੂਪ ਦੀ ਕੀਮਤ ਨੂੰ ਪਾਉਂਦਾ ਹੈ ਮੇਰਾ ਪਿਆਰਾ।
ਆਪੇ ਤੁਲ ਪਰਵਾਨ,
ਆਪ ਹੀ ਸ਼ਾਸਤਰ ਪ੍ਰਮਾਣ ਰੂਪੀ ਵੱਟਾ ਹੈ ਅਤੇ ਆਪ ਹੀ ਬੁੱਧ ਰੂਪੀ ਤੁਲ ਤਰਾਜੂ ਰੂਪ ਹੈ। ਆਪ ਹੀ ਤੁਲ ਗੁਰੂ ਮਹਾਰਾਜ ਸਾਹਿਬ ਦੇ ਮਹਾਵਾਕ ਰੂਪੀ ਵੱਟਾ ਹੈ। ਆਪ ਹੀ ਜੋ ਬੁੱਧ ਪਦਾਰਥਾਂ ਨੂੰ ਮਿੱਥਿਆ ਨਿਸ਼ਚੈ ਨੂੰ ਛੱਡ ਕੇ ਆਤਮ ਵਿਸ਼ੈਣੀ ਬੁੱਧ ਹੈ, ਉਹ ਆਪ ਹੀ ਤੁਲ ਤਰਾਜੂ ਰੂਪ ਹੈ।
ਆਪੇ ਅਤੁਲ ਤੁਲਾਇਦਾ ਪਿਆਰਾ,
ਆਪ ਹੀ ਅਤੁੱਲ ਹੈ। ਆਪ ਹੀ ਗੁਰਾਂ ਦੁਆਰਾ ਲੱਖਣਾ ਬਿਰਤੀ ਦੁਆਰਾ ਅਤੁੱਲ ਸਰੂਪ ਨੂੰ ਤੁਲਾਉਣ ਵਾਲਾ ਹੈ।
ਜਨ ਨਾਨਕ ਸਦ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੈਂਕੜੇ ਵਾਰੀ ਹੇ ਜਨੋ ਉਸ ਵਾਹਿਗੁਰੂ ਤੋਂ ਕੁਰਬਾਨ ਬਲਿਹਾਰ ਜਾਈਏ।
ਸੋਰਠ ਮਹੱਲਾ ਚੌਥਾ। ਆਪੇ ਸੇਵਾ ਲਾਇ ਦਾ ਪਿਆਰਾ,
ਹੇ ਭਾਈ, ਆਪ ਹੀ ਆਪਦੀ ਟਹਿਲ ਵਿੱਚ ਲਾਉਂਦਾ ਹੈ ਮੇਰਾ ਪਿਆਰਾ ਵਾਹਿਗੁਰੂ।
ਆਪੇ ਭਗਤ ਉਮਾਹ,
ਆਪ ਹੀ ਭਗਤੀ ਦਾ ਉਤਸ਼ਾਹ ਪੈਦਾ ਕਰਨ ਵਾਲਾ ਹੈ ਜੀਆਂ ਦੇ ਅੰਦਰ।
ਆਪੇ ਗੁਣ ਗਾਵਾਇ ਦਾ ਪਿਆਰਾ,
ਆਪ ਹੀ ਮਹਾਰਾਜ ਸਾਹਿਬ ਗੁਣਾਂ ਦੇ ਤਾਈਂ ਆਪ ਦੇ ਗੁਣਾਨੁਵਾਦ ਨੂੰ ਗਵਾਇਂਦਾ, ਭਗਤਾਂ ਜਿਹਨਾਂ ਦੇ ਪਾਸੋਂ ਚਲਾਉਂਦਾ ਹੈ।
ਆਪੇ ਸ਼ਬਦ ਸਮਾਹਾ,
ਆਪ ਹੀ ਸ਼ਬਦ ਹੁਕਮ ਦੇ ਵਿੱਚ ਸਮਾਹ ਮਸਤ ਹੋਣ ਵਾਲਾ ਹੈ। ਆਪ ਹੀ ਸ਼ਬਦ ਹੁਕਮ ਸ਼ਬਦ ਸਰੂਪ ਦੇ ਵਿੱਚ ਸ਼ਬਦ ਦੁਆਰਾ ਮਸਤ ਹੋਣ ਵਾਲਾ ਹੈ।
ਆਪੇ ਲੇਖਣ ਆਪ ਲਿਖਾਰੀ,
ਆਪ ਹੀ ਕਲਮ ਰੂਪ ਹੈ, ਆਪ ਹੀ ਲਿਖਾਰੀ ਰੂਪ ਹੈ।
ਆਪੇ ਲੇਖ ਲਿਖਾਹਾ,
ਆਪੇ ਲੇਖ ਲਿਖਾਹਾ, ਆਪ ਹੀ ਲੇਖ ਰੂਪ ਹੈ, ਆਪ ਹੀ ਲਿਖਣ ਵਾਲਾ ਹੈ ਲੇਖ ਨੂੰ। ਆਪੇ ਪ੍ਰੇਮ ਰੂਪੀ ਕਲਮ ਹੈ, ਆਪੇ ਲੇਖਣ
ਆਪੇ ਲੇਖਣ ਆਪ ਲਿਖਾਰੀ,
ਤੇ ਆਪ ਹੀ ਜਗਿਆਸ ਰੂਪ ਲਿਖਾਰੀ ਹੈ।
ਆਪੇ ਲੇਖ ਲਿਖਾਹਾ।
ਆਪ ਹੀ ਸਤ ਸਤ ਦਾ ਜਿਹੜਾ ਵਿਚਾਰ ਕਰਨਾ ਹੈ, ਇਸ ਲਿਖ ਨੂੰ ਰੂਪੀ ਕਾਗਜ਼ ਤੇ ਲਿਖਾਉਂਦਾ ਹੈ।
ਮੇਰੇ ਮਨ ਜਪ ਰਾਮ ਨਾਮ ਓਮਾਹਾ,
ਹੇ ਮੇਰੇ ਪਿਆਰੇ ਮਨਾ, ਪਰਮੇਸ਼ਰ ਦੇ ਨਾਮ ਨੂੰ ਜਪ ਉਹ ਮਹਾ ਉਤਸ਼ਾਹ ਦੇ ਸਹਿਤ।
ਅਨਦਿਨ ਅਨੰਦ ਹੋਵੈ ਵਡ ਭਾਗੀ,
ਹੇ ਵੱਡਿਆਂ ਭਾਗਾਂ ਵਾਲਾ, ਰਾਤ ਦਿਨ ਸਰੂਪ ਦਾ ਆਨੰਦ ਤੈਨੂੰ ਪ੍ਰਾਪਤ ਹੋਵੇਗਾ।
ਲੈ ਗੁਰ ਪੂਰੈ ਹਰ ਲਾਹਾ।
ਪੂਰਨ ਸਤਿਗੁਰਾਂ ਦੁਆਰਾ ਹਰੀ ਦੇ ਨਾਮ ਦਾ ਲਾਹਾ ਪ੍ਰਾਪਤ ਕਰ ਲੈ।
ਰਹਾਉ। ਆਪੇ ਗੋਪੀ ਕਾਨ ਹੈ ਪਿਆਰਾ,
ਆਪ ਹੀ ਦੁਆਪਰ ਚ ਗੋਪੀਆਂ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਕਾਨ ਕ੍ਰਿਸ਼ਨ ਨੂੰ ਪੈਦਾ ਕਰਨ ਵਾਲਾ ਹੈ।
ਬਨ ਆਪੇ ਗਊ ਚਰਾਹਾ,
ਆਪ ਹੀ ਬਣ ਬਿੰਦਰਾ ਬਣ ਰੂਪ ਹੈ, ਆਪ ਹੀ ਗਊਆਂ ਨੂੰ ਚਾਰਨ ਵਾਲਾ ਹੈ।
ਆਪੇ ਸਾਵਲ ਸੁੰਦਰਾ ਪਿਆਰਾ,
ਆਪ ਹੀ ਸਾਵਲ ਸੌਲੇ ਰੰਗ ਦਾ, ਸ਼ਾਮ ਰੰਗ ਦਾ ਸੁੰਦਰ ਸਰੂਪ ਹੈ ਪਿਆਰਾ।
ਆਪੇ ਵੰਸ ਵਜਾਹਾ।
ਆਪ ਹੀ ਬੰਸਰੀ ਤਾਈਂ ਵਜਾਉਣ ਵਾਲਾ ਹੈ ਕਾਨ ਰੂਪ ਹੋ ਕੇ।
ਕੁਬਲੀਆ ਪੀੜ ਆਪ ਆਪ ਮਰਾਇ ਦਾ ਪਿਆਰਾ,
ਕੰਸ ਨੇ ਸਾਧ ਸੰਗਤ ਜੀ, ਜਿਸ ਕ੍ਰਿਸ਼ਨ
ਕੁਬਲੀਆ ਪੀੜ ਆਪ ਮਰਾਇ ਦਾ ਪਿਆਰਾ,
ਜਿਸ ਵੇਲੇ ਸਾਧ ਸੰਗਤ ਜੀ ਉਹ ਹਾਥੀ ਕੰਸ ਦੀ ਆਗਿਆ ਨਾਲ ਮਹਾਵਤ ਨੇ ਜਦੋਂ ਕ੍ਰਿਸ਼ਨ ਭਗਵਾਨ ਜੀ ਮਥੁਰਾ ਵਿੱਚ ਆਏ, ਰੰਗ ਮਹਿਲ ਚ ਆ ਰਹੇ ਸੀ, ਉਸ ਵੇਲੇ ਉਹ ਕੁਬਲੀਆ ਕੁਪੇਜ ਪਾਉਣ ਵਾਲਾ ਕੁਬਲੀਆ ਗਿਰ ਜਿਹੜਾ ਹਾਥੀ ਸੀ, ਉਹਦਾ ਨਾਮ ਸੀ, ਉਸ ਦੇ ਤਾਈਂ ਮਹਾਵਤ ਨੂੰ ਛੱਡਤਾ। ਕ੍ਰਿਸ਼ਨ ਜੀ ਨੇ ਕਿਹਾ ਵੀ ਹਾਥੀ ਪਾਸੇ ਕਰੋ। ਉਹਨਾਂ ਸੋ ਕੁੰਡੇ ਦੇ ਨਾਲ ਤੇਜ਼ ਕਰ ਦਿੱਤਾ। ਭਗਵਾਨ ਕ੍ਰਿਸ਼ਨ ਜੀ ਦੇ ਸਾਹਮਣੇ ਆਇਆ। ਉਸ ਵੇਲੇ ਕ੍ਰਿਸ਼ਨ ਭਗਵਾਨ ਜੀ ਨੇ
ਕੁਬਲੀਆ ਪੀੜ ਆਪ ਮਰਾਇ ਦਾ ਪਿਆਰਾ,
ਉਹ ਕੁਬਲੀਆ ਨਾਵੇਂ ਪੀੜਨ ਵਾਲਾ ਜਿਹੜਾ ਹਾਥੀ ਸੀ, ਉਸ ਦੇ ਕ੍ਰਿਸ਼ਨ ਭਗਵਾਨ ਜੀ ਜਦੋਂ ਮਾਰਨ ਲੱਗਾ ਦੰਦ, ਉਸ ਵੇਲੇ ਉਹਦੀ ਕ੍ਰਿਸ਼ਨ ਜੀ ਥੱਲੇ ਗਰਦਨ ਦੇ ਵਿੱਚ ਚਿੰਬੜ ਗਏ। ਗਰਦਨ ਵਿੱਚ ਚਿੰਬੜ ਕੇ ਦੰਦ ਉਖੇੜ ਲਏ ਉਸਦੇ, ਦੋਵੇਂ ਦੰਦ ਉਖੇੜ ਕਰਕੇ ਫਿਰ ਉਹ ਉਹਨਾਂ ਦੇ ਨਾਲ ਉਸ ਹਾਥੀ ਦੇ ਤਾਈਂ ਦੰਦਾਂ ਦੇ ਨਾਲ ਹੀ ਉਹਦੇ ਪੱਟ ਪੱਟ ਕੇ ਹਾਥੀ ਤੇ ਬਸੁਰਤ ਕਰਕੇ ਮਾਰਤਾ ਸੀ। ਇਸ ਕੋ ਪ੍ਰਕਾਰ ਕੁਬਲੀਆ ਜਿਹੜਾ ਪੀ ਹਾਥੀ ਗਿਰ ਸੀ, ਉਸ ਨੂੰ ਪੀੜ ਕੇ ਆਪ ਹੀ ਮਰਾਉਣ ਵਾਲਾ ਹੈ। ਬਲਭੱਦਰ ਤੇ ਕ੍ਰਿਸ਼ਨ ਦੋਵੇਂ ਹੀ ਚਿੰਬੜ ਗਏ ਸਨ।
ਕਰ ਬਾਲਕ ਰੂਪ ਪਚਾਹਾ।
ਉਦੋਂ ਬਾਲਕ ਰੂਪ ਸੀ, ਅਜੇ ਬਾਰਾਂ ਸਾਲ ਦੀ ਉਮਰ ਸੀ ਕ੍ਰਿਸ਼ਨ ਜੀ ਦੀ। ਇਉਂ ਬਾਲਕ ਰੂਪ ਹੋ ਕੇ ਪਚਾਹਾ ਨਾਸ ਕੀਤਾ ਉਸ ਹਾਥੀ ਦੇ ਤਾਂ ਹੀ। ਕੁਬਲੀਆ ਗਿਰ ਪਹਾੜ ਗਿਰਦੀ ਨਹੀਂ ਆਈ, ਹਾਥੀ ਨਹੀਂ ਆਈ ਸੀ, ਜਿਹਦਾ ਹਾਥੀ ਕੁਬਲੀਆ ਗਿਰ ਜੀ ਦਾ ਨਾਮ ਸੀ।
ਆਪ ਅਖਾੜਾ ਪਾਇਂਦਾ ਪਿਆਰਾ।
ਫਿਰ ਪਹਿਲਵਾਨਾਂ ਦਾ ਚੰਡ ਤੇ ਮੁਸ਼ਟ ਤੇ ਚੰਡੂਰ, ਇਹ ਦੋ ਪਹਿਲਵਾਨ ਸਨ। ਇਹ ਵੀ ਪਹਿਲਵਾਨਾਂ ਦੇ ਰਾਹੀਂ ਵੀ ਕ੍ਰਿਸ਼ਨ ਭਗਵਾਨ ਨੂੰ ਉਹ ਮਾਰਨਾ ਚਾਹੁੰਦਾ ਸੀ ਕੰਸ। ਉਸ ਦੀ ਬਾਬਤ ਕਹਿੰਦੇ ਹਨ,
ਆਪ ਅਖਾੜਾ ਪਾਇਂਦਾ ਪਿਆਰਾ।
ਆਪ ਹੀ ਮੇਰਾ ਪਿਆਰਾ ਕੰਸ ਨੇ ਪਹਿਲਵਾਨਾਂ ਦਾ ਅਖਾੜਾ ਕੁਸ਼ਤੀ ਵਾਲਾ ਸਥਾਨ ਪਾਉਣਾ ਕੀਤਾ ਸੀ।
ਕਰ ਵੇਖੈ ਆਪ ਚੋਜਾ।
ਆਪ ਹੀ ਮਹਾਰਾਜ ਸਾਹਿਬ ਚੋਜ ਕੌਂਤਕਾਂ ਨੂੰ ਕਰਕੇ ਵੇਖ ਰਿਹਾ ਹੈ।
ਕਰ ਬਾਲਕ ਰੂਪ ਉਪਾਇਂਦਾ ਪਿਆਰਾ।
ਅਜੇ ਬਾਲਕ ਰੂਪ ਵਿੱਚ ਹੀ ਸੀ। ਇਸ ਪ੍ਰਕਾਰ ਮੇਰਾ ਪਿਆਰਾ ਕ੍ਰਿਸ਼ਨ ਜੀ ਨੂੰ ਬਾਲਕ ਰੂਪ ਵਿੱਚ ਪੈਦਾ ਕੀਤਾ।
ਚੰਡੂਰ ਕੰਸ ਕੇਸ ਮਾਰਾ।
ਚੰਡੂਰ ਦੇ ਤਾਈਂ ਤਾਂ ਕ੍ਰਿਸ਼ਨ ਭਗਵਾਨ ਜੀ ਨੂੰ ਮਾਰਿਆ ਤੇ ਮੁਸ਼ਟ ਦੇ ਤਾਈਂ ਬਲਭੱਦਰ ਨੂੰ ਮਾਰਿਆ ਸੀ। ਇਸ ਪ੍ਰਕਾਰ ਫਿਰ ਕੰਸੀ ਕੰਸ ਕੇਸ ਮਰਾਹਾ, ਕੇਸੀ ਜਿਹੜਾ ਸੀ ਘੋੜਾ ਬਣ ਕੇ ਆਇਆ ਸੀ, ਜਿਸ ਦੇ ਬੱਜਰ ਦੇ ਦੰਦ ਸਨ, ਉਹ ਕ੍ਰਿਸ਼ਨ ਭਗਵਾਨ ਨੂੰ ਮੂੰਹ ਪਾਉਣ ਲੱਗਾ। ਕ੍ਰਿਸ਼ਨ ਜੀ ਨੇ ਆਪਦੀ ਬਾਂਹ ਬੱਜਰ ਦੀ ਬਣਾ ਕੇ ਤੇ ਸਾਰੇ ਦੰਦ ਝਾੜ ਦਿੱਤੇ, ਪੂਛ ਥਾਣੀ ਉਹਦੇ ਲਿੱਦ ਦੇ ਰਾਹੀਂ ਪ੍ਰਾਣ ਕੱਢਤੇ ਸੀ। ਇਸ ਪ੍ਰਕਾਰ ਕੇਸੀ ਨੂੰ ਮਾਰਿਆ ਸੀ। ਜਿਹੜਾ ਕੰਸ ਸੀ, ਇਸ ਨੇ ਉਸ ਵਕਤ ਕ੍ਰਿਸ਼ਨ ਭਗਵਾਨ ਜੀ ਨੂੰ ਤਲਵਾਰ ਚੱਕੀ ਸੀ। ਜਦੋਂ ਤਲਵਾਰ ਚੱਕੀ ਕ੍ਰਿਸ਼ਨ ਜੀ ਉਹਦੀ ਤਲਵਾਰ ਬਾਹੁਣ ਤੋਂ ਪੈਂਤਰਾ ਮਾਰ ਕੇ ਪਿੱਛੇ ਨੂੰ ਹੋ ਗਏ, ਛੜੱਪਾ ਮਾਰ ਕੇ ਪਿੱਛੇ ਹੋ ਕੇ ਕੰਸ ਦੇ ਮੁਕਟ ਨੂੰ ਮਾਰ ਕੇ ਹੱਥ ਡੇਗ ਦਿੱਤਾ, ਕੇਸਾਂ ਤੋਂ ਪਕੜ ਕੇ ਪਟਕਾ ਕੇ ਮਾਰਿਆ ਸੀ। ਇਉਂ ਕੰਸ ਨੂੰ ਮਾਰਿਆ ਸੀ ਕ੍ਰਿਸ਼ਨ ਭਗਵਾਨ ਜੀ ਨੇ।
ਆਪੇ ਹੀ ਬਲ ਪਾ ਚੰਡੂਰ ਕੰਸ ਕੇਸ ਮਾਰਾ।
ਇਉਂ ਚੰਡੂਰ ਜਿਹੜਾ ਪਹਿਲਵਾਨ ਮੁਸ਼ਟ ਦੇ ਚੰਡੂਰ ਸੀ, ਮੁਸ਼ਟ ਨੂੰ ਤਾਂ ਬਲਭੱਦਰ ਨੂੰ ਮਾਰਿਆ ਸੀ ਤੇ ਚੰਡੂਰ ਨੂੰ ਕ੍ਰਿਸ਼ਨ ਜੀ ਨੂੰ ਮਾਰਿਆ ਸੀ। ਪਹਿਲਵਾਨ ਕੁਸ਼ਤੀ ਦੇ ਤਰੀਕੇ ਦੇ ਨਾਲ ਪਕੜ ਕੇ ਮਾਰਨਾ ਚਾਹੁੰਦੇ ਸੀ ਇਹਨਾਂ ਨੂੰ। ਅੱਗੇ
ਕੰਸ ਕੇਸ ਮਾਰਾ।
ਅਤੇ ਕੇਸੀ ਜਿਹੜਾ ਦੈਂਤ ਸੀ ਘੋੜਾ ਬਣ ਕੇ ਆਇਆ, ਉਹਨੂੰ ਵੀ ਮਾਰਿਆ, ਲਿੱਥਾਂ ਨਹੀਂ ਪ੍ਰਾਣ ਕੱਢਦੇ ਬੱਜਰ ਦੀ ਬਾਂਹ ਬਣਾ ਕੇ ਦੰਦ ਸਾਰੇ ਝਾੜਤੇ ਸੀ ਉਸਦੇ। ਇਸੇ ਪ੍ਰਕਾਰ ਕੰਸ ਦੇ ਤਾਈਂ ਕੇਸਾਂ ਤੋਂ ਪਕੜ ਕੇ ਪਟਕਾ ਕੇ ਮਾਰਿਆ।
ਆਪੇ ਹੀ ਬਲ ਆਪ ਹੈ ਪਿਆਰਾ।
ਇਸ ਪ੍ਰਕਾਰ ਬਲ ਆਸਰੀ ਸੰਪਦਾ ਦੇ ਬਲ ਵਾਲੇ ਜਿਹੜੇ ਹੈ ਉਹਨਾਂ ਨੂੰ ਦੈਵੀ ਸੰਪਦਾ ਰੂਪ ਬਲ ਵਾਲਾ ਵੀ ਆਪ ਹੈ ਮੇਰਾ ਪਿਆਰਾ।
ਬਲ ਭੰਨੈ ਮੂਰਖ ਮੁਗਧਾਹ।
ਜਿਹੜੇ ਮੂਰਖ ਹਨਗੇ, ਬੇਸਮਝ, ਮੁਗਧ, ਸ਼ਾਸਤਰ ਦੀ ਗਿਆਨ ਤੋਂ ਹੀਣੇ, ਪਰਮਾਰਥ ਤੋਂ ਹੀਣੇ, ਉਹਨਾਂ ਦੇ ਬਲ ਨੂੰ ਭੰਨਣ ਵਾਲਾ ਵੀ ਮੇਰਾ ਪਿਆਰਾ ਆਪ ਹੀ ਹੈ।
ਸਭ ਆਪੇ ਜਗਤ ਉਪਾਇ ਦਾ ਪਿਆਰਾ।
ਇਸ ਪ੍ਰਕਾਰ ਆਪ ਹੀ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਮੇਰਾ ਵਾਹਿਗੁਰੂ ਪਿਆਰਾ।
ਬਸ ਆਪੇ ਜੁਗਤ ਹਥਾਹ।
ਆਪ ਹੀ ਸਾਰਿਆਂ ਦੀ ਜੁਗਤੀ ਜਿਹੜੀ ਹੈ ਆਪਦੇ ਹੱਥ ਵਿੱਚ ਵਸ ਕੀਤੀ ਹੋਈ ਹੈ।
ਗਲ ਜੇਵੜੀ ਆਪੇ ਪਾਇ ਦਾ ਪਿਆਰਾ।
ਇਹ ਮੋਹ ਰੂਪੀ ਜੇਵੜੀ, ਮਮਤਾ ਰੂਪੀ ਜੇਵੜੀ, ਜਮ ਦੀ ਫਾਹੀ ਰੂਪ ਰੱਸੀ ਵੀ ਆਪ ਹੀ ਪਾਉਣ ਵਾਲਾ ਮੇਰਾ ਪਿਆਰਾ।
ਜਿਉ ਪ੍ਰਭ ਖਿੰਚੈ ਤਿਉ ਜਾਹ।
ਜਿਵੇਂ ਮਹਾਰਾਜ ਖਿਦੇ ਉਸੇ ਪ੍ਰਕਾਰ ਜੀਵ ਜਾਣਾ ਕਰਦੇ ਹਨ।
ਜੋ ਗਰਬੈ ਸੋ ਪਚਸੀ ਪਿਆਰੇ।
ਹੇ ਪਿਆਰੇ ਇੰਦਰ ਜਾਨ, ਜਿਹੜਾ ਹੰਕਾਰ ਕਰੇਗਾ ਸੜ ਜਾਏਗਾ, ਨਾਸ ਹੋ ਜਾਏਗਾ।
ਜਪ ਨਾਨਕ ਭਗਤ ਸਮਾਹ।
ਇਸ ਕਰਕੇ ਮਹਾਰਾਜ ਦਾ ਨਾਮ ਜਪੋ, ਭਗਤੀ ਦੇ ਵਿੱਚ ਸਮਾਹ ਆਨੰਦ ਪ੍ਰਾਪਤ ਹੋਵੇਗਾ। ਇੰਨੇ ਸ਼ਬਦ
ਆਪੇ ਸੇਵਾ ਲਾਇ ਦਾ ਪਿਆਰਾ।
ਆਪ ਹੀ ਗੁਰੂ ਸਾਹਿਬ ਦੀ ਸੇਵਾ 'ਚ ਮੇਰਾ ਪਿਆਰਾ ਅਕਾਲ ਪੁਰਖ ਸਿੱਖਾਂ ਦੇ ਜਗਿਆਸੂਆਂ ਦੇ ਤਾਂ ਹੀ ਲਾਉਂਦਾ ਹੈ।
ਆਪੇ ਭਗਤ ਉਮਾਹਾ।
ਆਪ ਹੀ ਪ੍ਰੇਮਾ ਭਗਤੀ ਦਾ ਉਤਸ਼ਾਹ ਬਖਸ਼ਦਾ ਹੈ।
ਆਪੇ ਗੁਣ ਗਾਵਾਇ ਦਾ ਪਿਆਰਾ।
ਆਪ ਹੀ ਸੱਚੇ ਪਾਤਸ਼ਾਹ ਉਪਦੇਸ਼ ਦੇ ਕੇ ਸਿੱਖ ਦੇ ਪਾਸੋਂ ਗੁਣਾਨੁਵਾਦ ਉਚਰਾਉਂਦਾ ਹੈ, ਗਵਾਉਂਦਾ ਹੈ ਮੇਰਾ ਪਿਆਰਾ ਵਾਹਿਗੁਰੂ।
ਆਪੇ ਸ਼ਬਦ ਸਮਾਹਾ।
ਆਪ ਹੀ ਗੁਰਾਂ ਦੇ ਉਪਦੇਸ਼ ਵਿੱਚ ਸਿੱਖ ਦਾ ਮਨ ਸਮਾਹਾ ਮਸਤ ਹੋ ਜਾਂਦਾ, ਆਨੰਦ ਹੋ ਜਾਂਦਾ ਹੈ, ਸਮਾੜਾ ਆਨੰਦ ਪ੍ਰਾਪਤ ਹੁੰਦਾ ਹੈ।
ਆਪੇ ਲੇਖਣ ਆਪ ਲਿਖਾ ਲਿਖਾਰੀ।
ਆਪ ਆਪ ਹੀ ਪ੍ਰੇਮ ਰੂਪੀ ਕਲਮ ਹੈ ਤੇ ਆਪ ਹੀ ਚਿੱਤ ਰੂਪੀ ਲਿਖਾਰੀ ਹੈ।
ਆਪੇ ਲੇਖ ਲਿਖਾਹਾ।
ਆਪ ਹੀ ਸੱਤ ਸੱਤ ਦਾ ਜਿਹੜਾ ਵਿਚਾਰ ਕਰਨਾ ਹੈ, ਇਹ ਲੇਖ ਨੂੰ ਲਿਖਾਉਣ ਵਾਲਾ ਹੈ।
ਮੇਰੇ ਮਨ ਜਪ ਰਾਮ ਨਾਮ ਓਮਾਹਾ।
ਹੇ ਮੇਰੇ ਪਿਆਰੇ ਮਨਾ, ਰਾਮ ਦੇ ਨਾਮ ਨੂੰ ਜਪ ਉਤਸ਼ਾਹ ਦੇ ਨਾਲ।
ਅਨਦਿਨ ਆਨੰਦ ਹੋਵੈ ਵੱਡ ਭਾਗੀ।
ਵੱਡਿਆਂ ਭਾਗਾਂ ਵਾਲਿਆ, ਜੇ ਤੇਰੇ ਅੰਦਰੋਂ ਵਡਿਆਈ ਦੀ ਇੱਛਾ ਭੱਜ ਗਈ ਹੈ, ਨਿਸ਼ਕਾਮੀ ਹੋ ਗਏ ਹੈ, ਤਾਂ ਰਾਤ ਦਿਨ ਤੈਨੂੰ ਆਨੰਦ ਸਰੂਪ ਦੀ ਸੁਖਿਆਤਤਾ ਹੋਵੇਗੀ।
ਲੈ ਗੁਰ ਪੂਰੈ ਹਰ ਲਾਹਾ।
ਇਹ ਪੂਰਨ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਦਾ ਹਰੀ ਦਾ ਲਾਹਾ ਲੈ ਲਾ, ਪ੍ਰਾਪਤ ਕਰ ਲੈ।
ਰਹਾਉ। ਆਪੇ ਗੋਪੀ ਕਾਨ ਹੈ ਪਿਆਰਾ।
ਆਪ ਹੀ ਇੰਦਰੀਆਂ ਰੂਪੀ ਗੋਪੀਆਂ ਰੂਪ ਹੈ, ਆਪ ਹੀ ਕਾਇ ਸੁਖ ਰੂਪ ਅੰਨ ਜਿਸ ਦੀ ਚੇਸ਼ਟਾ ਹੈ, ਉਹ ਸਾਖੀ ਚੇਤਨ ਰੂਪ ਕਾਨ ਹੈ ਮੇਰਾ ਪਿਆਰਾ।
ਬਨ ਆਪੇ ਗਊ ਚਰਾਹਾ।
ਆਪ ਹੀ ਸੰਸਾਰ ਰੂਪੀ ਬਣ ਹੈ, ਆਪ ਹੀ ਇੰਦਰੀਆਂ ਰੂਪੀ ਗਾਈਆਂ ਨੂੰ ਦੁਨੀਆ ਦੇ ਪਦਾਰਥਾਂ ਰੂਪੀ ਆਪਣੇ ਘਾਹ ਦੇ ਤਾਈਂ ਚੁਗਾਉਣ ਵਾਲਾ ਹੈ। ਇਸੇ ਪ੍ਰਕਾਰ
ਆਪੇ ਗੋਪੀ ਕਾਨ ਹੈ ਪਿਆਰਾ।
ਆਪ ਹੀ ਗੋਪੀ ਇੰਦਰੀਆਂ ਬਿਰਤੀਆਂ ਰੂਪ ਗੋਪੀਆਂ ਹੈ, ਆਪ ਹੀ ਬਿਰਤੀਆਂ ਨੂੰ ਚੇਸ਼ਟਾ ਕਰਾਉਣ ਵਾਲਾ ਕਾਨ ਸੁਖ ਰੂਪ ਜਿਸ ਦੀ ਚੇਸ਼ਟਾ ਹੈ, ਸਾਖੀ ਚੇਤਨ ਰੂਪ ਹੈ ਪਿਆਰਾ।
ਬਨ ਆਪੇ ਗਊ ਚਰਾਹਾ।
ਆਪ ਹੀ ਸਾਧ ਸੰਗਤ ਰੂਪੀ ਬਗੀਚਾ ਹੈ, ਆਪ ਹੀ ਬਿਰਤੀ ਰੂਪ ਗਊਆਂ ਦੇ ਤਾਈਂ ਸ਼ੁਭ ਗੁਣਾਂ ਰੂਪੀ ਘਾਸ ਨੂੰ ਚੁਗਾਉਣ ਵਾਲਾ ਹੈ।
ਆਪੇ ਸਾਵਲ ਸੁੰਦਰਾ ਪਿਆਰਾ।
ਆਪ ਹੀ ਸਾਵਲਾ ਮਾਇਆ ਸਬਲ ਸਰੂਪ ਹੈ, ਆਪ ਹੀ ਸੁੰਦਰਾ ਸੱਚੇ ਦਾ ਆਨੰਦ ਸਰੂਪ ਹੈ।
ਆਪੇ ਵੰਸ ਵਜਾਹਾ।
ਆਪ ਹੀ ਚੇਤਨ ਸਤਾ ਰੂਪੀ ਬੰਸਰੀ ਨੂੰ ਵਜਾ ਰਿਹਾ, ਸਾਰਿਆਂ ਦੇ ਹਿਰਦਿਆਂ 'ਚ ਬੈਠਾ ਹੋਇਆ।
ਕੁਬਲੀਆ ਪੀੜ ਆਪ ਮਰਾਇਂਦਾ ਪਿਆਰਾ।
ਖੋਟੇ ਪੇਚ ਵਾਲਾ ਬਲ ਪਾਉਣ ਵਾਲਾ ਜੋ ਅਗਿਆਨ ਹੈ, ਜਿਹੜਾ ਅਨੇਕ ਪ੍ਰਕਾਰ ਦੇ ਅਸਤ ਜੜ ਦੁੱਖ ਰੂਪ ਸੁਭਾਅ ਜਿਹੜੇ ਪੇਚ ਪਾਉਣ ਵਾਲਾ ਹੈ, ਇਹ ਅਗਿਆਨ ਰੂਪੀ ਹਾਥੀ, ਇਹ ਸਾਰੀ ਦੁਨੀਆ ਨੂੰ ਪੀੜਨ ਵਾਲਾ, ਇਹਨੂੰ ਮਰਾਉਣ ਵਾਲਾ ਆਪ ਹੀ ਹੈ। ਬ੍ਰਹਮ ਬੇਤਿਆਂ ਦੀ ਬਿਰਤੀ ਰੂੜ ਹੋ ਕੇ ਚੇਤਨ
ਕਰ ਬਾਲਕ ਰੂਪ ਪਚਾਹਾ।
ਅਤੇ ਕਰ ਬਾਲਕ ਰੂਪ ਪਚਾਹ, ਕੱਕਾ ਚੋਂ ਕਰਤਾ ਲੈਣਾ, ਬਰਮਾ ਜੀ ਦੇ ਵਾਲ ਰੋਮ ਰੋਮ ਵਿੱਚ ਹੈ, ਐਸਾ ਉਹ ਸਰੂਪ ਹੈ ਵਿਆਪਕ ਜਿਹਦੇ ਰੋਮ ਰੋਮ ਵਿੱਚ ਕਰੋੜਾਂ ਬ੍ਰਹਮੇ ਆਦਿਕ ਪੈਦਾ ਕੀਤੇ ਹੈ। ਉਹ ਐਸਾ ਬਾਲਕ ਵਿਆਪਕ ਰੂਪ ਵੱਡਾ ਬਲੀ ਰੂਪ ਹੈ। ਉਹ ਸਿੱਖ ਦੇ ਹਿਰਦੇ 'ਚ ਗਿਆਨ ਪੈਦਾ ਕਰਕੇ ਅਗਿਆਨ ਨੂੰ ਪਚਾਹਾ ਨਾਸ ਕਰ ਦਿੰਦਾ ਹੈ।
ਆਪ ਅਖਾੜਾ ਪਾਇਂਦਾ ਪਿਆਰਾ।
ਆਪ ਹੀ ਮਹਾਰਾਜ ਸਾਹਿਬ ਜੀ ਦੈਵੀ ਸੰਪਦਾ ਤੇ ਆਸਰੀ ਸੰਪਦਾ ਦਾ ਜਿਹੜਾ ਮੁਕਾਬਲਾ ਕਰਨਾ ਹੈ, ਇਹ ਅਖਾੜਾ ਪਹਿਲਵਾਨਾਂ ਦੀ ਕੁਸ਼ਤੀ ਦਾ ਥਾਂ ਅੰਤਾਕਰਨ ਜਿਹੜਾ ਹੈ ਸਿੱਖਾਂ ਦੇ ਹਿਰਦੇ 'ਚ ਆਪ ਹੀ ਪੈਦਾ ਕਰਦਾ ਹੈ।
ਕਰ ਵੇਖੈ ਆਪ ਚੋਜਾਹਾ।
ਇਹ ਚੋਜ ਕਰਕੇ ਸੁਭ ਅਸ਼ੁਭ ਸੁਭਾਅ ਦਾ ਮੁਕਾਬਲਾ ਕਰਕੇ ਇਹ ਪਹਿਲਵਾਨਾਂ ਦੀ ਕੁਸ਼ਤੀ ਕਰਾ ਕੇ ਆਪ ਹੀ ਮੇਰਾ ਵਾਹਿਗੁਰੂ ਇਹ ਚੋਜ ਕੌਂਤਕਾਂ ਨੂੰ ਕਰਕੇ ਵੇਖਦਾ ਹੈ।
ਕਰ ਬਾਲਕ ਰੂਪ ਉਪਾਇਂਦਾ ਪਿਆਰਾ।
ਬਾਲਕ ਜਿਹਦੇ ਰੋਮ ਰੋਮ ਵਿੱਚ ਕਰਤੇ ਬ੍ਰਹਮਾ ਹੈ, ਉਹ ਉਸ ਗਿਆਨ ਰੂਪੀ ਬਲੀ ਬਾਲਕ ਰੂਪ ਨੂੰ ਆਪ ਹੀ ਪੈਦਾ ਕਰਦਾ ਹੈ, ਅਪਰੋਖ ਗਿਆਨ ਰੂਪ ਨੂੰ ਮੇਰਾ ਪਿਆਰਾ।
ਚੰਡੂਰ ਕੰਸ ਕੇਸ ਮਾਰਾ।
ਚੰਡੂਰ ਸਾਧ ਸੰਗਤ ਜੀ ਜਿਹੜਾ ਹੰਕਾਰ ਹੈ, ਚੰਡੂਰ ਕ੍ਰੋਧ ਰੂਪੀ ਚੰਡੂਰ ਦੇ ਤਾਈਂ ਨਾਸ ਕਰਨ ਵਾਲਾ ਹੈ ਅਤੇ ਕੰਸ ਕੇਸੀ ਦੀ ਨਾਈ ਕੰਸ ਜਿਹੜਾ ਕਾਮ ਦਾ ਫੁਰਨਾ ਹੈ ਇਹਨੂੰ ਨਾਸ ਕਰਨ ਵਾਲਾ ਹੈ। ਕੇਸੀ ਦੈਨ ਦੀ ਨਿਆਈ ਜਿਹੜਾ ਕਪਟ ਹੈ ਇਸ ਨੂੰ ਮਾਰਨ ਵਾਲਾ, ਨਾਸ ਕਰਨ ਵਾਲਾ ਸਿੱਖ ਦੇ ਹਿਰਦੇ ਚੋਂ।
ਆਪੇ ਹੀ ਬਲ ਆਪ ਹੈ ਪਿਆਰਾ।
ਆਪ ਹੀ ਮਹਾਰਾਜ ਸਾਹਿਬ ਵਿਵੇਕ ਰੂਪੀ ਬਲ ਹੈ ਤੇ ਆਪੇ ਆਪ ਪਿਆਰਾ ਉਹ ਬਲ ਵਾਲਾ ਤਤਵੇਤਾ ਹੈ।
ਬਲ ਭੰਨੈ ਮੂਰਖ ਮੁਗਧਾਹਾ।
ਆਸਰੀ ਸੰਪਦਾ ਦਾ ਮੂਰਖ ਜਿਹੜੇ ਹਨ ਸਤ ਸ਼ਾਸਤਰ ਦੀ ਗਿਆਤ ਤੋਂ ਰਹਿਤ ਅਤੇ ਮੁਗਧ ਜਿਹੜੇ ਹਨ ਪਰਮਾਰਥ ਤੋਂ ਹੀਣੇ, ਉਹਨਾਂ ਦੇ ਆਸਰੀ ਸੰਪਦਾ ਦੇ ਬਲ ਨੂੰ ਨਾਸ ਆਪ ਹੀ ਕਰਨ ਵਾਲਾ ਹੈ।
ਸਭ ਆਪੇ ਜਗਤ ਉਪਾਇ ਦਾ ਪਿਆਰਾ।
ਮੇਰਾ ਪਿਆਰਾ ਉਹ ਸਾਰੇ ਸੰਸਾਰ ਨੂੰ ਆਪ ਹੀ ਪੈਦਾ ਕਰ ਰਿਹਾ ਹੈ।
ਵਸ ਆਪੇ ਜੁਗਤ ਹਥਾਹਾ।
ਸਾਰਿਆਂ ਦੀ ਰੋਜੀ ਦੀ, ਪਾਲਣ ਪੋਸ਼ਣ ਦੀ ਆਪਣੇ ਹੱਥ ਅਧੀਨ ਕੀਤੀ ਹੋਈ ਹੈ। ਜੁਗਤੀ ਜਿਹੜੀ ਪਾਲਣ ਦੀ, ਸਾਰਿਆਂ ਨੂੰ ਰੱਖਣ ਦੀ ਉਸ ਪਰਮੇਸ਼ਵਰ ਨੇ।
ਗਲ ਜੇਵੜੀ ਆਪੇ ਪਾਇਦਾ ਪਿਆਰਾ।
ਜਿਹੜੇ ਜੀਵ ਮੋਹ ਕਰਦੇ ਹਨ ਉਹਨਾਂ ਦੇ ਗਲ ਵਿੱਚ ਜਮਾਂ ਦੀ ਜੇਵੜੀ ਰੱਸੀ ਤੇ ਜਿਹੜੇ ਪ੍ਰੇਮੀ ਉਹਨਾਂ ਦੇ ਪ੍ਰੇਮ ਦੀ ਰੱਸੀ ਆਪ ਹੀ ਪਾਉਣ ਵਾਲਾ ਹੈ ਮੇਰਾ ਪਿਆਰਾ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰਾ ਨਾਮ, ਗਲੇ ਹਮਾਰੀ ਜੇਵਰੀ ਜੈ ਭੇਜੈ ਤਹ ਜਾਓ।
ਜਿਉ ਪ੍ਰਭ ਖਿੰਚੈ ਤਿਉ ਜਾਹਾ।
ਜਿਵੇਂ ਮਹਾਰਾਜ ਸਾਹਿਬ ਖਿੱਚ ਪਾਉਂਦੇ ਆ ਪ੍ਰੇਮ ਦੀ, ਉਸ ਪ੍ਰਕਾਰ ਪ੍ਰੇਮੀ ਜਿਹੜੇ ਵਿਚਰਦੇ ਹੁੰਦੇ ਆ ਮਾਨ ਤੋਂ ਰਹਿਤ ਹੋ ਕੇ ਪਰਾਰਬਧ ਅਨੁਸਾਰ ਕਿਰਿਆ ਕਰਦੇ ਹਨ।
ਜੋ ਗਰਬੈ ਸੋ ਪਚਸੀ ਪਿਆਰੇ।
ਜਿਹੜਾ ਭਾਈ ਹੰਕਾਰ ਕਰੇਗਾ ਉਹ ਪਚਸੀ, ਪਿਛਲੇ ਪਚ ਗਏ ਸੀ, ਨਾਸ ਹੋ ਗਏ ਸੀ, ਹਰਨਾਕਸ਼ ਆਦਿਕ, ਰਾਵਣ ਆਦਿਕ, ਕੰਸ ਆਦਿਕ। ਹੁਣ ਵੀ ਜਿਹੜਾ ਹੰਕਾਰ ਕਰੇਗਾ ਪਚ ਜਾਏਗਾ, ਨਾਸ ਹੋ ਜਾਏਗਾ।
ਜਪ ਨਾਨਕ ਭਗਤ ਸਮਾਹਾ।
ਇਸ ਕਰਕੇ ਭਾਈ ਭਗਤੀ ਕਰਕੇ ਪਰਮੇਸ਼ਰ ਦੇ ਨਾਮ ਦਾ ਜਾਪ ਕਰੋ, ਫਿਰ ਸਮਾੜਾ ਆਨੰਦ ਪ੍ਰਾਪਤ ਹੋਵੇਗਾ। ਇਸ ਪ੍ਰਕਾਰ ਵਾਹਿਗੁਰੂ ਦੇ ਸਰੂਪ 'ਚ ਸਮਾਵਾਂਗੇ। ਇਹ ਛੇ ਸ਼ਬਦ ਇੰਦਰ ਰਾਜੇ ਦੇਵਤਿਆਂ ਸਮੇਤ ਗੁਰੂ ਰਾਮਦਾਸ ਜੀ ਕਾਰ ਕਰਾ ਰਹੇ ਸੀ ਸੋਲਾਂ ਸੌ ਸਤਾਈ ਬਿਕਰਮੀ ਦੀ ਵਿਸਾਖੀ ਨੂੰ, ਜਦੋਂ ਕਾਮ ਸਾਧ ਸੰਗਤ ਜੀ ਹੰਸ ਹੋਏ ਸੀ ਨਹਾ ਕੇ ਅੰਮ੍ਰਿਤਸਰ ਸਾਹਿਬ ਸਰੋਵਰ ਵਿੱਚ, ਉਸ ਵੇਲੇ ਮਹਾਰਾਜ ਦੀ ਸ਼ਰਨ ਆਇਆ ਹੈ। ਇਹਨੂੰ ਉਪਦੇਸ਼ ਮਹਾਰਾਜ ਗੁਰੂ ਰਾਮਦਾਸ ਜੀ ਨੇ ਬਖਸ਼ਿਆ ਹੈ।